ਜਿੰਦਾਬਾਦ। ਭਿੰਡਰਾਂ ਵਾਲਿਆ, ਤੇਰੀ ਸੋਚ ਤੇ। ਅੱਜ ਬੇਅੰਤੇ ਬੁੱਚੜ ਦੀ ਕੁੱਤੀ ਸਰਕਾਰ ਨੇ ਤੇ ਸਾਡੇ ਦੇ ਇੱਥੋਂ ਪ੍ਰਸ਼ਾਸਨ ਨੇ, ਕਹਿੰਦੇ ਚਿੱਟੇ ਦਾ ਸਾਥੀ ਜਿਹੜੇ, ਉਹ ਸਾਨੂੰ ਫੜ ਫੜ ਕੇ ਅੱਜ ਫੇਰ ਅੰਦਰ ਦੇਤਾ ਬਈ। ਹੈਂ, ਇੱਕ ਮਹੀਨਾ ਮੈਂ ਚਿੱਟੇ ਵਾਲਾ ਫੜ ਕੇ ਪੈਸੇ ਦਿੱਤੇ ਹੋਏ 2000 ਰੁਪਈਆ, ਤੇ ਪੁਲਿਸ ਤੋਂ ਉਹ ਫੜਿਆ ਨਹੀਂ ਗਿਆ। ਅੱਜ 250-300 ਪੁਲਿਸ ਵਾਲਾ ਲਾ ਕੇ ਇੱਥੇ ਸਾਨੂੰ ਆਹ ਚੱਕ ਲਿਆਂਦਾ। ਭਾਈ, ਏਦੂੰ ਲਾਹਨਤ ਦੀ ਗੱਲ ਇਹ ਗੰਦੀ ਸਰਕਾਰ ਤੇ ਕੀ ਹੋ ਸਕਦੀ ਆ? ਇਹ ਚਿੱਟਾ ਵੇਚਣ ਵਾਲਿਆਂ ਦੇ ਯਾਰ ਫੇਰ ਮੂਹਰੇ ਹੋ ਗਏ। ਪਰ ਨਾ ਡਰ ਪਹਿਲਾਂ ਸੀ, ਨਾ ਡਰ ਅੱਜ ਹੈ ਤੇ ਨਾ ਡਰ ਕਦੇ ਰਹੇਗਾ। ਬੇਅੰਤੇ ਬੁੱਚੜ ਨੂੰ ਕਹਿੰਦੇ ਉਹਨਾਂ ਵੀ ਇਹ ਜਿੰਨਾ ਚਿਰ ਹਿੱਕ 'ਚ ਦਮ ਆ ਤਾਂ ਲੜਦੇ ਰਹਾਂਗੇ। ਖਾਲਿਸਤਾਨ ਦੀ ਗੱਲ ਪਹਿਲਾਂ ਵੀ ਕੀਤੀ ਤੇ ਕਰਦੇ ਰਵਾਂਗੇ, ਠੀਕ ਹੈ। ਬਾਕੀ ਸਾਰੇ ਆ ਨੌਜਵਾਨ ਤੇ ਦੋ ਤਿੰਨ ਗੱਡੀਆਂ ਮਗਰ ਹੋਰ ਭਰੀਆਂ ਆਉਂਦੀਆਂ ਨੇ, ਠੀਕ ਹੈ। ਉਹ ਕਿਸੇ ਨੂੰ ਡਰ ਤਾਂ ਨਹੀਂ ਲੱਗਦਾ? ਇਹ ਯੋਧੇ ਹੁੰਦੇ ਨੇ ਯੋਧੇ, ਇਹਨਾਂ ਦੇ ਅੰਦਰੋਂ ਡਰ ਨਿਕਲਿਆ ਹੋਇਆ, ਕਿਉਂਕਿ ਰੋਜ਼-ਰੋਜ਼ ਦੀਆਂ ਗੱਲਾਂ ਹੋ ਗਈਆਂ ਸਾਡੇ ਲਈ ਇਹ ਵੀ ਸਾਨੂੰ ਪੁਲਿਸ ਚੱਕ ਕੇ ਲੈ ਜਾਂਦੀ ਆ। ਇਹ ਤਾਂ ਕੋਈ ਫੁੱਦੂ ਜਿਹੀ ਗੱਲ ਲੱਗਦੀ ਆ ਸਾਨੂੰ ਹਮੇਸ਼ਾ ਹੀ। ਜਿੰਦਾਬਾਦ। ਭਿੰਡਰਾਂ ਵਾਲਿਆ, ਤੇਰੀ ਸੋਚ ਤੇ। ਅੱਜ ਬੇਅੰਤੇ ਬੁੱਚੜ ਦੀ ਕੁੱਤੀ ਸਰਕਾਰ ਨੇ ਤੇ ਸਾਡੇ ਦੇ ਇੱਥੋਂ ਪ੍ਰਸ਼ਾਸਨ ਨੇ, ਕਹਿੰਦੇ ਚਿੱਟੇ ਦਾ ਸਾਥੀ ਜਿਹੜੇ, ਉਹ ਸਾਨੂੰ ਫੜ ਫੜ ਕੇ ਅੱਜ ਫੇਰ ਅੰਦਰ ਦੇਤਾ ਬਈ। ਹੈਂ, ਇੱਕ ਮਹੀਨਾ ਮੈਂ ਚਿੱਟੇ ਵਾਲਾ ਫੜ ਕੇ ਪੈਸੇ ਦਿੱਤੇ ਹੋਏ 2000 ਰੁਪਈਆ, ਤੇ ਪੁਲਿਸ ਤੋਂ ਉਹ ਫੜਿਆ ਨਹੀਂ ਗਿਆ। ਅੱਜ 250-300 ਪੁਲਿਸ ਵਾਲਾ ਲਾ ਕੇ ਇੱਥੇ ਸਾਨੂੰ ਆਹ ਚੱਕ ਲਿਆਂਦਾ। ਭਾਈ, ਏਦੂੰ ਲਾਹਨਤ ਦੀ ਗੱਲ ਇਹ ਗੰਦੀ ਸਰਕਾਰ ਤੇ ਕੀ ਹੋ ਸਕਦੀ ਆ? ਇਹ ਚਿੱਟਾ ਵੇਚਣ ਵਾਲਿਆਂ ਦੇ ਯਾਰ ਫੇਰ ਮੂਹਰੇ ਹੋ ਗਏ। ਪਰ ਨਾ ਡਰ ਪਹਿਲਾਂ ਸੀ, ਨਾ ਡਰ ਅੱਜ ਹੈ ਤੇ ਨਾ ਡਰ ਕਦੇ ਰਹੇਗਾ। ਬੇਅੰਤੇ ਬੁੱਚੜ ਨੂੰ ਕਹਿੰਦੇ ਉਹਨਾਂ ਵੀ ਇਹ ਜਿੰਨਾ ਚਿਰ ਹਿੱਕ 'ਚ ਦਮ ਆ ਤਾਂ ਲੜਦੇ ਰਹਾਂਗੇ। ਖਾਲਿਸਤਾਨ ਦੀ ਗੱਲ ਪਹਿਲਾਂ ਵੀ ਕੀਤੀ ਤੇ ਕਰਦੇ ਰਵਾਂਗੇ, ਠੀਕ ਹੈ। ਬਾਕੀ ਸਾਰੇ ਆ ਨੌਜਵਾਨ ਤੇ ਦੋ ਤਿੰਨ ਗੱਡੀਆਂ ਮਗਰ ਹੋਰ ਭਰੀਆਂ ਆਉਂਦੀਆਂ ਨੇ, ਠੀਕ ਹੈ। ਉਹ ਕਿਸੇ ਨੂੰ ਡਰ ਤਾਂ ਨਹੀਂ ਲੱਗਦਾ? ਇਹ ਯੋਧੇ ਹੁੰਦੇ ਨੇ ਯੋਧੇ, ਇਹਨਾਂ ਦੇ ਅੰਦਰੋਂ ਡਰ ਨਿਕਲਿਆ ਹੋਇਆ, ਕਿਉਂਕਿ ਰੋਜ਼-ਰੋਜ਼ ਦੀਆਂ ਗੱਲਾਂ ਹੋ ਗਈਆਂ ਸਾਡੇ ਲਈ ਇਹ ਵੀ ਸਾਨੂੰ ਪੁਲਿਸ ਚੱਕ ਕੇ ਲੈ ਜਾਂਦੀ ਆ। ਇਹ ਤਾਂ ਕੋਈ ਫੁੱਦੂ ਜਿਹੀ ਗੱਲ ਲੱਗਦੀ ਆ ਸਾਨੂੰ ਹਮੇਸ਼ਾ ਹੀ। ਜਿੰਦਾਬਾਦ। ਭਿੰਡਰਾਂ ਵਾਲਿਆ, ਤੇਰੀ ਸੋਚ ਤੇ। ਅੱਜ ਬੇਅੰਤੇ ਬੁੱਚੜ ਦੀ ਕੁੱਤੀ ਸਰਕਾਰ ਨੇ ਤੇ ਸਾਡੇ ਦੇ ਇੱਥੋਂ ਪ੍ਰਸ਼ਾਸਨ ਨੇ, ਕਹਿੰਦੇ ਚਿੱਟੇ ਦਾ ਸਾਥੀ ਜਿਹੜੇ, ਉਹ ਸਾਨੂੰ ਫੜ ਫੜ ਕੇ ਅੱਜ ਫੇਰ ਅੰਦਰ ਦੇਤਾ ਬਈ। ਹੈਂ, ਇੱਕ ਮਹੀਨਾ ਮੈਂ ਚਿੱਟੇ ਵਾਲਾ ਫੜ ਕੇ ਪੈਸੇ ਦਿੱਤੇ ਹੋਏ 2000 ਰੁਪਈਆ, ਤੇ ਪੁਲਿਸ ਤੋਂ ਉਹ ਫੜਿਆ ਨਹੀਂ ਗਿਆ। ਅੱਜ 250-300 ਪੁਲਿਸ ਵਾਲਾ ਲਾ ਕੇ ਇੱਥੇ ਸਾਨੂੰ ਆਹ ਚੱਕ ਲਿਆਂਦਾ। ਭਾਈ, ਏਦੂੰ ਲਾਹਨਤ ਦੀ ਗੱਲ ਇਹ ਗੰਦੀ ਸਰਕਾਰ ਤੇ ਕੀ ਹੋ ਸਕਦੀ ਆ? ਇਹ ਚਿੱਟਾ ਵੇਚਣ ਵਾਲਿਆਂ ਦੇ ਯਾਰ ਫੇਰ ਮੂਹਰੇ ਹੋ ਗਏ। ਪਰ ਨਾ ਡਰ ਪਹਿਲਾਂ ਸੀ, ਨਾ ਡਰ ਅੱਜ ਹੈ ਤੇ ਨਾ ਡਰ ਕਦੇ ਰਹੇਗਾ। ਬੇਅੰਤੇ ਬੁੱਚੜ ਨੂੰ ਕਹਿੰਦੇ ਉਹਨਾਂ ਵੀ ਇਹ ਜਿੰਨਾ ਚਿਰ ਹਿੱਕ 'ਚ ਦਮ ਆ ਤਾਂ ਲੜਦੇ ਰਹਾਂਗੇ। ਖਾਲਿਸਤਾਨ ਦੀ ਗੱਲ ਪਹਿਲਾਂ ਵੀ ਕੀਤੀ ਤੇ ਕਰਦੇ ਰਵਾਂਗੇ, ਠੀਕ ਹੈ। ਬਾਕੀ ਸਾਰੇ ਆ ਨੌਜਵਾਨ ਤੇ ਦੋ ਤਿੰਨ ਗੱਡੀਆਂ ਮਗਰ ਹੋਰ ਭਰੀਆਂ ਆਉਂਦੀਆਂ ਨੇ, ਠੀਕ ਹੈ। ਉਹ ਕਿਸੇ ਨੂੰ ਡਰ ਤਾਂ ਨਹੀਂ ਲੱਗਦਾ?
ਇਹ ਯੋਧੇ ਹੁੰਦੇ ਨੇ ਯੋਧੇ, ਇਹਨਾਂ ਦੇ ਅੰਦਰੋਂ ਡਰ ਨਿਕਲਿਆ ਹੋਇਆ, ਕਿਉਂਕਿ ਰੋਜ਼-ਰੋਜ਼ ਦੀਆਂ ਗੱਲਾਂ ਹੋ ਗਈਆਂ ਸਾਡੇ ਲਈ ਇਹ ਵੀ ਸਾਨੂੰ ਪੁਲਿਸ ਚੱਕ ਕੇ ਲੈ ਜਾਂਦੀ ਆ। ਇਹਦਾ ਕੋਈ ਫੁੱਦੂ ਜੀ ਗੱਲ ਲੱਗਦੀ ਆ ਸਾਨੂੰ ਹਮੇਸ਼ਾ ਹੀ।